Bharat ਅਤੇ ਪਾਕਿਸਤਾਨ ਵਿਚਾਲੇ ਹਾਲਾਤ ਤਣਾਅਪੂਰਵਕ ਹੋ ਰਹੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਇਹਦੇ ਵਿੱਚ ਜਿੱਥੇ ਹੁਣ ਤੱਕ ਇਹ ਵਿਚਾਰਿਆ ਜਾ ਰਿਹਾ ਸੀ ਕਿ ਸਰਹੱਦੀ ਜ਼ਿਲ੍ਹਿਆਂ ਨੂੰ ਨਿਸ਼ਾਨਾ ਬਣਾ ਬਣਾਇਆ ਜਾ ਰਿਹਾ, ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਜੇ ਆਪਾਂ ਅਖਬਾਰਾਂ ਦੀਆਂ ਖਬਰਾਂ ਦੇਖੀਏ ਤਾਂ ਉਹਨਾਂ ਦੇ ਵਿੱਚ ਤਾਂ ਸਾਫ਼-ਸਾਫ਼ ਲਿਖਿਆ ਹੈ ਕਿ ਸਰਹੱਦ ਨੂੰ ਲੱਗਦੇ ਛੱਬੀ ਸ਼ਹਿਰ ਜਿਹੜੇ ਨੇ, ਭਾਵੇਂ ਉਹ ਪੰਜਾਬ ਹੋਵੇ, ਰਾਜਸਥਾਨ ਹੋਵੇ ਜਾਂ ਜੰਮੂ ਕਸ਼ਮੀਰ ਹੋਵੇ, ਉਹਨਾਂ ਨੂੰ ਸਿੱਧਾ ਨਿਸ਼ਾਨਾ ਬਣਾਇਆ ਗਿਆ। ਪਰ ਇਹ ਹੁਣ ਗੱਲ ਸਰਹੱਦੀ ਜ਼ਿਲ੍ਹਿਆਂ ਦੀਆਂ, ਸਰਹੱਦੀ ਸ਼ਹਿਰਾਂ ਦੀ ਨਹੀਂ ਰਹਿ ਗਈ, ਇਹਦੇ ਵਿੱਚ ਜਲੰਧਰ ਵੀ ਸ਼ਾਮਿਲ ਹੈ। ਹੁਣ ਵਿਚਾਰ ਹੁੰਦਾ ਹੈ ਕਿ ਜਲੰਧਰ ਦੇ ਵਿੱਚ ਵੀ ਹਮਲੇ ਹੋ ਰਹੇ ਆ, ਪਰ ਜਲੰਧਰ ਸਰਹੱਦੀ ਜ਼ਿਲ੍ਹਾ ਨਹੀਂ ਹੈ। ਹਾਲਾਂਕਿ ਜਲੰਧਰ ਤੋਂ ਸਰਹੱਦ ਦੀ ਜਿਹੜੀ ਦੂਰੀ ਹੈ ਉਹ ਬਹੁਤੀ ਜ਼ਿਆਦਾ ਨਹੀਂ ਹੈ, ਪਰ ਤਾਂ ਵੀ ਸਰਹੱਦੀ ਜ਼ਿਲ੍ਹਾ ਨਹੀਂ ਮੰਨਿਆ ਜਾ ਸਕਦਾ। ਪਰ ਜਲੰਧਰ ਕਿਉਂ, ਜਲੰਧਰ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ, ਜਲੰਧਰ ਕਪੂਰਥਲਾ ਦੇ ਉੱਤੇ ਕਿਉਂ ਹਮਲੇ ਹੋ ਰਹੇ ਆ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਜਲੰਧਰ ਦੇ ਵਿੱਚ ਅੱਜ ਵੀ ਜਦੋਂ ਤੱਕ ਇਹ ਖਬਰ ਤੁਹਾਨੂੰ ਦੱਸ ਰਹੇ ਹਾਂ ਉਦੋਂ ਤੱਕ ਵੀ ਹਮਲੇ ਹੋਏ ਆ, ਉਹਦੀ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਆਦਮਪੁਰ ਵਾਲੀ ਸਾਈਡ ਹਮਲੇ ਹੋਏ ਨੇ, ਕਰਤਾਰਪੁਰ ਵਾਲੀ ਸਾਈਡ ਹਮਲੇ ਹੋਏ ਨੇ, ਕਪੂਰਥਲੇ ਵਾਲੀ ਸਾਈਡ ਹਮਲੇ ਹੋਏ ਨੇ। ਪਰ ਆਖਿਰਕਾਰ ਇਹ ਕਿਉਂ ਕੀਤਾ ਜਾ ਰਿਹਾ? ਜਲੰਧਰ ਨੂੰ ਨਿਸ਼ਾਨਾ ਬਣਾਉਣ ਦਾ ਕੀ ਮਕਸਦ ਹੈ? ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਰੈੱਡ ਅਲਰਟ ਹੈਗਾ, ਪਰ ਸਰਹੱਦੀ ਜ਼ਿਲ੍ਹੇ ਜਿਹੜੇ ਨੇ ਉਹ ਜ਼ਿਆਦਾਤਰ ਇਸ ਹਮਲਿਆਂ ਇਹਨਾਂ ਹਮਲਿਆਂ ਦੇ ਸ਼ਿਕਾਰ ਹੋ ਰਹੇ ਨੇ। ਪਰ ਸਵਾਲ ਇਹ ਕਿ ਜਲੰਧਰ ਕਿਉਂ, ਜਲੰਧਰ ਦੇ ਵਿੱਚ ਇਹੋ ਜਿਹਾ ਕੀ ਹੈ? ਜਲੰਧਰ ਪੰਜਾਬ ਵਾਸਤੇ ਔਰ ਖਾਸ ਤੌਰ ਦੇ ਉੱਤੇ ਭਾਰਤ ਦੀ ਮਿਲਟਰੀ ਵਾਸਤੇ ਬਹੁਤ ਮਹੱਤਵਪੂਰਨ ਹੈ, ਇਹ ਜਾਣ ਲੈਣਾ ਜ਼ਰੂਰੀ ਹੈ। ਜਲੰਧਰ ਦੇ ਵਿੱਚ ਭਾਰਤ ਦੀ ਮਿਲਟਰੀ ਦਾ ਇੱਕ ਵੱਡਾ ਹਿੱਸਾ ਮੌਜੂਦ ਹੈ, ਇੱਕ ਵੱਡੀ ਕਮਾਂਡ ਮੌਜੂਦ ਹੈ, ਜਿਸ ਕਰਕੇ ਜਲੰਧਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤੁਹਾਨੂੰ ਦੱਸਦੇ ਹਾਂ ਆਖਿਰਕਾਰ ਜਲੰਧਰ ਦੇ ਵਿੱਚ ਹੈ ਕੀ ਜਿਸ ਵਾਸਤੇ ਜਲੰਧਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਦਰਅਸਲ ਜਲੰਧਰ ਦੀ ਗੱਲ ਕਰੀਏ ਤਾਂ ਭਾਰਤ ਪਾਕ ਮਸਲੇ ਦੇ ਵਿੱਚ ਬੰਬਾਰੀ ਇੱਕ ਪਾਸੇ ਜਾਰੀ ਹੈ, ਪਰ ਜਲੰਧਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਜਲੰਧਰ ਭਾਰਤੀ ਫੌਜ ਦੇ ਲੌਜਿਸਟਿਕ ਹੱਬ ਵਜੋਂ ਜਾਣਿਆ ਜਾਂਦਾ, ਇਹ ਭੁੱਲਣਾ ਨਹੀਂ ਚਾਹੀਦਾ। ਨਾਲੇ ਇਹ ਵੀ ਦੱਸ ਦਿੰਦੇ ਹਾਂ ਕਿ ਜੋ ਇਨਫੋਰਮੇਸ਼ਨ ਤੁਹਾਨੂੰ ਇੱਥੇ ਅਸੀਂ ਦੇ ਰਹੇ ਹਾਂ ਇਹ ਕੋਈ ਰਿਵੀਲ ਨਹੀਂ ਕੀਤੀ ਜਾ ਰਹੀ ਜਾਂ ਕੋਈ ਸੀਕ੍ਰੇਟ ਨਹੀਂ ਹੈ ਜਿਹੜਾ ਰਿਵੀਲ ਕੀਤਾ ਜਾ ਰਿਹਾ, ਬਲਕਿ ਇਹ ਗੂਗਲ ਦੇ ਉੱਤੇ ਆਮ ਮੌਜੂਦ ਹੈ। ਜੋ ਗੱਲਾਂ ਅਫੀਸ਼ੀਅਲ ਵੈਬਸਾਈਟਸ ਦੇ ਉੱਤੇ ਹੈਗੀਆਂ ਨੇ ਉਹੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਜਲੰਧਰ ਨੂੰ ਭਾਰਤੀ ਫੌਜ ਦੇ ਲੌਜਿਸਟਿਕ ਹਬਸ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹ ਵੀ ਦੱਸ ਦਿੰਦੇ ਹਾਂ ਕਿ ਭਾਰਤ ਦੇ ਇੱਕ ਕਮਾਂਡ ਦੀ ਇੱਕ ਡਿਵੀਜ਼ਨ ਜਿਹੜੀ ਹੈ ਉਹ ਜਲੰਧਰ ਦੇ ਵਿੱਚ ਮੌਜੂਦ ਹੈ। ਪੰਜਾਬ ਨੂੰ ਦਿੱਲੀ ਨਾਲ ਜੋੜਨ ਵਾਲਾ ਜਲੰਧਰ ਸ਼ਹਿਰ ਹੈਗਾ ਆ, ਇਹ ਭੁੱਲਣਾ ਨਹੀਂ ਚਾਹੀਦਾ। ਔਰ ਬੁੱਧੀਜੀਵੀ ਮੰਨਦੇ ਨੇ ਕਿ ਕਪੂਰਥਲਾ ਤੇ ਜਲੰਧਰ ਨੂੰ ਇਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਕਿਉਂਕਿ ਬਿਆਸ ਦਰਿਆ ਦੇ ਉੱਤੇ ਜਿਹੜਾ ਪੁਲ ਬਣਿਆ ਹੋਇਆ, ਉਹ ਪੁਲ ਅੱਗੇ ਯਾਨੀ ਕਿ ਜਲੰਧਰ ਨੂੰ ਔਰ ਜਲੰਧਰ ਤੋਂ ਬਾਅਦ ਅੱਗੇ ਪੂਰੇ ਪੰਜਾਬ ਨੂੰ ਤੇ ਉਸ ਤੋਂ ਬਾਅਦ ਹਰਿਆਣਾ ਔਰ ਦਿੱਲੀ ਔਰ ਅੱਗੇ ਪੂਰੇ ਦੇਸ਼ ਦੇ ਵਿੱਚ ਉਹ ਇੱਕ ਲਿੰਕ ਜੋੜਦਾ ਆ। ਔਰ ਬੁੱਧੀਜੀਵੀ ਇਹ ਮੰਨਦੇ ਆ ਕਿ ਬਿਆਸ ਦਰਿਆ ਦੇ ਉੱਤੇ ਬਣੇ ਪੁਲ ਨੂੰ ਤਬਾਹ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਪਾਕਿਸਤਾਨ ਕਰ ਰਿਹਾ ਹੋਵੇਗਾ, ਕਿਉਂਕਿ ਜਦੋਂ ਉਹ ਪੁਲ ਟੁੱਟ ਗਿਆ, ਜਦੋਂ ਉਹ ਉੱਪਰ ਬਣਿਆ ਹੋਇਆ ਪੁਲ ਟੁੱਟ ਗਿਆ ਤੇ ਇੱਕ ਕਨੈਕਸ਼ਨ ਜਿਹੜਾ ਉਹ ਬ੍ਰੇਕ ਡਾਊਨ ਹੋ ਜਾਊਗਾ, ਪੂਰੇ ਭਾਰਤ ਦਾ ਕਨੈਕਸ਼ਨ ਨਜ਼ਰਨ ਹਿੱਸੇ ਦੇ ਨਾਲ ਬ੍ਰੇਕ ਡਾਊਨ ਹੋ ਜਾਊਗਾ। ਇਸ ਵਾਸਤੇ ਬੁੱਧੀਜੀਵੀ ਮੰਨਦੇ ਨੇ ਕਿ ਬਿਆਸ ਦੇ ਉੱਤੇ ਬਣਿਆ ਪੁਲ ਤਬਾਹ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ, ਇਸ ਵਾਸਤੇ ਜਲੰਧਰ ਔਰ ਨਜ਼ਦੀਕ ਦੇ ਇਲਾਕਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਜਿਹੜਾ ਲਿੰਕ ਹੈ ਪੰਜਾਬ ਦੇ ਨਾਲ ਜੁੜਿਆ ਹੋਇਆ ਭਾਰਤ ਦਾ, ਉਹ ਤੋੜਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸ ਦੇ ਨਾਲ ਕੀ ਹੋਵੇਗਾ ਇਹ ਜਾਣਨਾ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਭਾਰਤੀ ਫੌਜ ਦੀ ਮੋਬਿਲਾਈਜੇਸ਼ਨ ਖਤਮ ਹੋ ਜਾਵੇਗੀ ਜਾਂ ਫਿਰ ਬਹੁਤ ਵੱਡਾ ਫਰਕ ਪਵੇਗਾ, ਉਸ ਤੇ ਅਸਰ ਪਏਗਾ। ਹੁਣ ਜੇ ਗੱਲ ਕਰੀਏ ਭਾਰਤੀ ਫੌਜ ਦੀ ਮੋਬਿਲਾਈਜੇਸ਼ਨ ਦੀ, ਤਾਂ ਬਿਆਸ ਦਾ ਉਹ ਪੁਲ ਬਹੁਤ ਵੱਡੀ ਅਹਿਮੀਅਤ ਰੱਖਦਾ ਆ। ਉਹ ਭਾਰਤੀ ਫੌਜ, ਪੂਰੀ ਸਮਸਤ ਭਾਰਤੀ ਫੌਜ ਦੀ ਮੋਬਿਲਾਈਜੇਸ਼ਨ ਇਹਨਾਂ ਪੁਲਾਂ ਦੇ ਉੱਤੇ ਡਿਪੈਂਡ ਕਰਦੀ ਹੈ ਨਾਰਦਰਨ ਹਿੱਸੇ ਵਾਸਤੇ। ਔਰ ਕੁਝ ਕਮਾਂਡਸ ਦਾ ਵੀ ਇਹਦੇ ਵਿੱਚ ਜ਼ਿਕਰ ਹੈ, ਉਹਨਾਂ ਕਮਾਂਡਸ ਦੀ ਇਨਫੋਰਮੇਸ਼ਨ ਦੇ ਨਾਲ ਬਿਹਤਰ ਸਮਝਿਆ ਜਾ ਸਕਦਾ, ਕਿਉਂਕਿ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਕਮਾਂਡਸ ਜਿਹੜੀਆਂ ਫੌਜਾਂ ਦੀਆਂ ਨੇ ਉਹ ਕੰਮ ਕਰਦੀਆਂ ਨੇ। ਔਰ ਪੰਜਾਬ ਕਹਿ ਲਈਏ ਜਾਂ ਚੰਡੀਗੜ੍ਹ ਕਹਿ ਲਈਏ, ਨਾਲ ਲੱਗਦਾ ਚੰਡੀਗੜ੍ਹ ਜਿਹੜਾ ਯੂਟੀ ਹੈ, ਉੱਥੇ ਵੀ ਇੱਕ ਵੱਡੀ ਕਮਾਂਡ ਫੌਜ ਦੀ ਹੈਗੀ ਹੈ ਜਿਹੜੀ ਓਵਰਆਲ ਨਾਰਦਰਨ ਹਿੱਸਾ ਭਾਰਤ ਦਾ ਕੰਟਰੋਲ ਕਰਦੀ ਹੈ, ਜਿਸ ਵਾਸਤੇ ਹੁਣ ਇਹ ਸਮਝਿਆ ਜਾ ਸਕਦਾ ਹੈ ਕਿ ਉਸ ਕਮਾਂਡ ਨੂੰ ਹਿੱਸਾ ਬਣਾਇਆ ਜਾ ਰਿਹਾ ਹੈ, ਉਸ ਕਮਾਂਡ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤਾਂ ਕਿ ਉਸ ਕਮਾਂਡ ਨੂੰ ਨਿਊਟਰਲਾਈਜ਼ ਕਰਕੇ ਤੇ ਬਾਕੀ ਸਾਰੇ ਦੇਸ਼ ਤੋਂ ਤੋੜਿਆ ਜਾਵੇ। ਇਹ ਇਹ ਵਿਚਾਰਧਾਰਾ ਹੋ ਸਕਦੀ ਹੈ। ਇਸ ਵਾਸਤੇ ਜਲੰਧਰ ਨੂੰ ਟਾਰਗੇਟ ਕੀਤਾ ਜਾ ਰਿਹਾ, ਇਸ ਵਾਸਤੇ ਚੰਡੀਗੜ੍ਹ ਦੇ ਵਿੱਚ ਰੈੱਡ ਅਲਰਟਸ ਜਾਰੀ ਹੈ। ਹੁਣ ਕਮਾਂਡਸ ਦਾ ਕੁਝ ਵੇਰਵਾ ਸਮਝਦੇ ਹਾਂ। ਦਰਅਸਲ ਭਾਰਤੀ ਫੌਜ ਦੀ ਜਿਹੜੀ ਕਮਾਂਡ ਹੈ, ਉਹਨਾਂ ਦੇ ਵਿੱਚੋਂ ਇੱਕ ਤਾਂ ਨਾਰਦਰਨ ਕਮਾਂਡ ਹੈ ਜੋ ਜਿਹਦਾ ਹੈੱਡਕੁਆਟਰ ਉਧਮਪੁਰ ਜੰਮੂ ਕਸ਼ਮੀਰ ਦੇ ਵਿੱਚ ਹੈ, ਤੇ ਦੂਸਰੇ ਨੰਬਰ ਤੇ ਆਉਂਦੀ ਹੈ ਵੈਸਟਰਨ ਕਮਾਂਡ, ਇਹਦਾ ਹੈੱਡਕੁਆਟਰ ਲਿਖਤੀ ਤੌਰ ਤੇ ਚੰਡੀ ਮੰਦਰ ਔਰ ਜਿਹਨੂੰ ਚੰਡੀਗੜ੍ਹ ਵੀ ਕਿਹਾ ਜਾ ਸਕਦਾ, ਉੱਥੇ ਮੌਜੂਦ ਹੈ। ਔਰ ਉਸ ਤੋਂ ਬਾਅਦ ਆਉਂਦੀ ਹੈ ਸਦਰਨ ਕਮਾਂਡ, ਜਿਹਦਾ ਹੈੱਡਕੁਆਟਰ ਪੁਣੇ ਦੇ ਵਿੱਚ ਹੈ। ਈਸਟਰਨ ਕਮਾਂਡ ਆਪਰੇਟ ਕਰਦੀ ਹੈ ਪੂਰੇ ਈਸਟਰਨ ਈਸਟਰਨ ਇੰਡੀਆ ਦੇ ਵਿੱਚ। ਸੈਂਟਰਲ ਕਮਾਂਡ ਲਖਨਊ ਦੇ ਵਿੱਚ ਹੈ, ਸਦਰਨ ਸਾਊਥ ਵੈਸਟਰਨ ਕਮਾਂਡ ਜਿਹੜੀ ਆ ਉਹ ਜੈਪੁਰ, ਤੇ ਜਿਹੜਾ ਮੇਨ ਟ੍ਰੇਨਿੰਗ ਕਮਾਂਡ ਹੈਗਾ ਆ ਉਹ ਸ਼ਿਮਲਾ ਆ। ਇਹਦੇ ਨਾਲ ਨਾਲ ਖਾਸ ਤੌਰ ਤੇ ਜੇ ਆਪਾਂ ਵੈਸਟਰਨ ਕਮਾਂਡ ਦੇਖੀਏ, ਉਹ ਵਾਲਾ ਏਰੀਆ ਜਿਹੜਾ ਪੰਜਾਬ ਤੇ ਹਰਿਆਣੇ ਵਾਲਾ ਏਰੀਆ ਆ ਜਾਂਦਾ ਆ, ਖਾਸ ਤੌਰ ਦੇ ਉੱਤੇ ਪੰਜਾਬ ਦਾ ਏਰੀਆ ਜਿਹੜਾ ਚੰਡੀਗੜ੍ਹ ਦੇ ਨਾਲ ਲੱਗਦਾ, ਯੂਟੀ ਦੇ ਨਾਲ ਲੱਗਦਾ, ਇਸ ਵਾਸਤੇ ਇਸ ਕਮਾਂਡ ਨੂੰ ਟਾਰਗੇਟ ਕੀਤਾ ਜਾ ਰਿਹਾ ਤਾਂ ਕਿ ਬਾਕੀ ਸਾਰੀਆਂ ਕਮਾਂਡਸ ਦੇ ਨਾਲ, ਭਾਰਤ ਵਿੱਚ ਫੌਜ ਦੀਆਂ ਜਿੰਨੀਆਂ ਕਮਾਂਡਸ ਰਹਿੰਦੀਆਂ ਨੇ ਉਹਨਾਂ ਸਾਰੀਆਂ ਦੇ ਨਾਲ ਲਿੰਕ ਟੁੱਟ ਜਾਵੇ ਔਰ ਇੱਥੇ ਤੱਕ ਭਾਰਤੀ ਫੌਜ ਨਾ ਪਹੁੰਚ ਸਕੇ। ਇਹ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਸਕਦੀ, ਜਾਰੀ ਹੋਵੇਗੀ, ਇਹ ਬੁੱਧੀਜੀਵੀ ਮੰਨਦੇ ਨੇ। ਜਲੰਧਰ ਦੀ ਅਹਿਮੀਅਤ ਸਿਰਫ ਇੰਨੀ ਨਹੀਂ ਹੈ, ਜਲੰਧਰ ਦੀ ਅਹਿਮੀਅਤ ਹੋਰ ਵੀ ਹੈ, ਉਹ ਵੀ ਜਾਣ ਲੈਣਾ ਬਹੁਤ ਜ਼ਰੂਰੀ ਹੈ। ਜਲੰਧਰ ਦੇ ਵਿੱਚ ਆਰਟਿਲਰੀ ਅਤੇ ਐਮੂਨੇਸ਼ਨਸ ਬਿਫੋਰ ਗਨਸ ਤਾਇਨਾਤ ਹੈ। ਇਹ ਇੱਕ ਵੱਡੀ ਔਰ ਅਹਿਮ ਕਮਾਂਡ ਹੈ ਜਿਹੜੀ ਇੱਥੇ ਤਾਇਨਾਤ ਹੈ, ਇੱਕ ਮੇਜਰ ਪੋਸਟ ਹੈ ਆਰਮੀ ਦੀ ਜਿਹੜੀ ਇੱਥੇ ਤਾਇਨਾਤ ਹੈ। ਤੇ ਇਸ ਦੇ ਨਾਲ ਹੀ ਗਿਆਰਾਂ ਕਾਰਪਸ ਯਾਨੀ ਕਿ ਗਿਆਰਾਂ ਕਾਰਪਸ ਜਿਹੜੇ ਨੇ ਉਹ ਉਹ ਵੀ ਇੱਥੇ ਸਿਚੁਏਟਡ ਨੇ, ਉਹ ਵੀ ਇੱਥੇ ਸਟੇਸ਼ਨਡ ਹੈਗੇ ਨੇ। ਹੁਣ ਇਹ ਕਾਰਪਸ ਕੀ ਹੁੰਦੇ ਤੁਹਾਨੂੰ ਇਹ ਵੀ ਸਮਝਾ ਦਿੰਦੇ ਹਾਂ। ਇੱਕ ਕਮਾਂਡ ਜਿਹੜੀ ਹੁੰਦੀ ਹੈ ਉਹਦੇ ਅਧੀਨ, ਉਹਦੇ ਅੰਤਰਗਤ ਤਿੰਨ ਕਾਰਪਸ ਹੁੰਦੇ ਨੇ। ਇੱਕ ਕਾਰਪ ਦੇ ਅਧੀਨ ਤਿੰਨ ਡਿਵੀਜ਼ਨਾਂ ਹੁੰਦੀਆਂ ਨੇ, ਇੱਕ ਡਿਵੀਜ਼ਨ ਦੇ ਅਧੀਨ ਤਿੰਨ ਬ੍ਰਿਗੇਡ ਤੇ ਇੱਕ ਬ੍ਰਿਗੇਡ ਦੇ ਅਧੀਨ ਤਿੰਨ ਰੈਜੀਮੈਂਟਾਂ ਹੁੰਦੀਆਂ ਨੇ। ਇਸ ਆਧਾਰ ਦੇ ਉੱਤੇ ਸਮਝਿਆ ਜਾ ਸਕਦਾ ਹੈ ਕਿ ਜੇ ਗਿਆਰਾਂ ਕਾਰਪਸ ਮਹਿਜ਼ ਜਲੰਧਰ ਦੇ ਵਿੱਚ ਹੀ ਹੈ ਤੇ ਜਲੰਧਰ ਕਿੰਨਾ ਜ਼ਿਆਦਾ ਇੰਟੈਂਸੀਫਾਈਡ ਜ਼ੋਨ ਹੈਗਾ ਆ ਆਰਮੀ ਪਰਪਸ ਦੇ ਵਾਸਤੇ, ਤੇ ਉਸੇ ਵਾਸਤੇ ਜਲੰਧਰ ਨੂੰ ਟਾਰਗੇਟ ਕੀਤਾ ਜਾ ਰਿਹਾ। ਬੇਸਿਕਲੀ ਜਲੰਧਰ ਨੂੰ ਟਾਰਗੇਟ ਕਰਨ ਦਾ ਇਹ ਵੀ ਇੱਕ ਵੱਡਾ ਕਾਰਨ ਹੈ ਕਿਉਂਕਿ ਜਲੰਧਰ ਵਿੱਚ ਭਾਰਤੀ ਫੌਜ ਦੀ ਵੱਡੀ ਕਮਾਂਡ ਮੌਜੂਦ ਹੈ, ਗਿਆਰਾਂ ਕਾਰਪਸ ਇੱਥੇ ਮੌਜੂਦ ਹੈ, ਇੱਥੇ ਬਿਫੋਰ ਗਨਸ ਤਾਇਨਾਤ ਕੀਤਾ ਗਿਆ ਹੈ ਔਰ ਨਾਲੋਂ ਨਾਲ ਇੱਥੇ ਜ਼ਿਆਦਾਤਰ ਅਮਲਾ ਜਿਹੜਾ ਆ ਉਹ ਆਸ-ਪਾਸ ਯਾਨੀ ਕਪੂਰਥਲਾ ਜਾਂ ਆਦਮਪੁਰ ਵਾਲੀ ਵਾਲੀ ਸਾਈਡ ਵੀ ਜਿਹੜਾ ਉਹ ਮੌਜੂਦ ਹੈ, ਕਰਤਾਰਪੁਰ ਵਾਲੀ ਸਾਈਡ ਵੀ ਮੌਜੂਦ ਹੈ, ਸੂਰਾਨਸੀ ਵਾਲੀ ਸਾਈਡ ਵੀ ਮੌਜੂਦ ਹੈ, ਜਿਸ ਵਾਸਤੇ ਲਗਾਤਾਰ ਹਮਲਿਆਂ ਦੀਆਂ ਆਵਾਜ਼ਾਂ ਜਲੰਧਰ ਦੇ ਵਿੱਚ ਆ ਰਹੀਆਂ। ਇਹ ਅਹਿਮੀਅਤ ਜਲੰਧਰ ਦੀ ਹੈ, ਜਿਸ ਵਾਸਤੇ ਜਲੰਧਰ ਨੂੰ ਪਾਕਿਸਤਾਨ ਵੱਲੋਂ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ ਹੈ। ਜਲੰਧਰ ਦੀ ਦੀਆਂ ਹੋਰ ਖਬਰਾਂ ਲੈ ਕੇ ਵੀ ਔਰ ਆਸ-ਪਾਸ ਵੀ ਪੂਰੀਆਂ ਜਿਹੜੀਆਂ ਖਬਰਾਂ ਨੇ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਣੇ ਰਹੋ one india punjabi. ਭਾਰਤ ਅਤੇ ਪਾਕਿਸਤਾਨ ਵਿਚਾਲੇ ਹਾਲਾਤ ਤਣਾਅਪੂਰਵਕ ਹੋ ਰਹੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਇਹਦੇ ਵਿੱਚ ਜਿੱਥੇ ਹੁਣ ਤੱਕ ਇਹ ਵਿਚਾਰਿਆ ਜਾ ਰਿਹਾ ਸੀ ਕਿ ਸਰਹੱਦੀ ਜ਼ਿਲ੍ਹਿਆਂ ਨੂੰ ਨਿਸ਼ਾਨਾ ਬਣਾ ਬਣਾਇਆ ਜਾ ਰਿਹਾ, ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਜੇ ਆਪਾਂ ਅਖਬਾਰਾਂ ਦੀਆਂ ਖਬਰਾਂ ਦੇਖੀਏ ਤਾਂ ਉਹਨਾਂ ਦੇ ਵਿੱਚ ਤਾਂ ਸਾਫ਼-ਸਾਫ਼ ਲਿਖਿਆ ਹੈ ਕਿ ਸਰਹੱਦ ਨੂੰ ਲੱਗਦੇ ਛੱਬੀ ਸ਼ਹਿਰ ਜਿਹੜੇ ਨੇ, ਭਾਵੇਂ ਉਹ ਪੰਜਾਬ ਹੋਵੇ, ਰਾਜਸਥਾਨ ਹੋਵੇ ਜਾਂ ਜੰਮੂ ਕਸ਼ਮੀਰ ਹੋਵੇ, ਉਹਨਾਂ ਨੂੰ ਸਿੱਧਾ ਨਿਸ਼ਾਨਾ ਬਣਾਇਆ ਗਿਆ। ਪਰ ਇਹ ਹੁਣ ਗੱਲ ਸਰਹੱਦੀ ਜ਼ਿਲ੍ਹਿਆਂ ਦੀਆਂ, ਸਰਹੱਦੀ ਸ਼ਹਿਰਾਂ ਦੀ ਨਹੀਂ ਰਹਿ ਗਈ, ਇਹਦੇ ਵਿੱਚ ਜਲੰਧਰ ਵੀ ਸ਼ਾਮਿਲ ਹੈ। ਹੁਣ ਵਿਚਾਰ ਹੁੰਦਾ ਹੈ ਕਿ ਜਲੰਧਰ ਦੇ ਵਿੱਚ ਵੀ ਹਮਲੇ ਹੋ ਰਹੇ ਆ, ਪਰ ਜਲੰਧਰ ਸਰਹੱਦੀ ਜ਼ਿਲ੍ਹਾ ਨਹੀਂ ਹੈ। ਹਾਲਾਂਕਿ ਜਲੰਧਰ ਤੋਂ ਸਰਹੱਦ ਦੀ ਜਿਹੜੀ ਦੂਰੀ ਹੈ ਉਹ ਬਹੁਤੀ ਜ਼ਿਆਦਾ ਨਹੀਂ ਹੈ, ਪਰ ਤਾਂ ਵੀ ਸਰਹੱਦੀ ਜ਼ਿਲ੍ਹਾ ਨਹੀਂ ਮੰਨਿਆ ਜਾ ਸਕਦਾ। ਪਰ ਜਲੰਧਰ ਕਿਉਂ, ਜਲੰਧਰ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ, ਜਲੰਧਰ ਕਪੂਰਥਲਾ ਦੇ ਉੱਤੇ ਕਿਉਂ ਹਮਲੇ ਹੋ ਰਹੇ ਆ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਜਲੰਧਰ ਦੇ ਵਿੱਚ ਅੱਜ ਵੀ ਜਦੋਂ ਤੱਕ ਇਹ ਖਬਰ ਤੁਹਾਨੂੰ ਦੱਸ ਰਹੇ ਹਾਂ ਉਦੋਂ ਤੱਕ ਵੀ ਹਮਲੇ ਹੋਏ ਆ, ਉਹਦੀ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਆਦਮਪੁਰ ਵਾਲੀ ਸਾਈਡ ਹਮਲੇ ਹੋਏ ਨੇ, ਕਰਤਾਰਪੁਰ ਵਾਲੀ ਸਾਈਡ ਹਮਲੇ ਹੋਏ ਨੇ, ਕਪੂਰਥਲੇ ਵਾਲੀ ਸਾਈਡ ਹਮਲੇ ਹੋਏ ਨੇ। ਪਰ ਆਖਿਰਕਾਰ ਇਹ ਕਿਉਂ ਕੀਤਾ ਜਾ ਰਿਹਾ, ਜਲੰਧਰ ਨੂੰ ਨਿਸ਼ਾਨਾ ਬਣਾਉਣ ਦਾ ਕੀ ਮਕਸਦ ਹੈ? ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਰੈੱਡ ਅਲਰਟ ਹੈਗਾ, ਪਰ ਸਰਹੱਦੀ ਜ਼ਿਲ੍ਹੇ ਜਿਹੜੇ ਨੇ ਉਹ ਜ਼ਿਆਦਾਤਰ ਇਸ ਹਮਲਿਆਂ ਇਹਨਾਂ ਹਮਲਿਆਂ ਦੇ ਸ਼ਿਕਾਰ ਹੋ ਰਹੇ ਨੇ। ਪਰ ਸਵਾਲ ਇਹ ਕਿ ਜਲੰਧਰ ਕਿਉਂ, ਜਲੰਧਰ ਦੇ ਵਿੱਚ ਇਹੋ ਜਿਹਾ ਕੀ ਹੈ? ਜਲੰਧਰ ਪੰਜਾਬ ਵਾਸਤੇ ਔਰ ਖਾਸ ਤੌਰ ਦੇ ਉੱਤੇ ਭਾਰਤ ਦੀ ਮਿਲਟਰੀ ਵਾਸਤੇ ਬਹੁਤ ਮਹੱਤਵਪੂਰਨ ਹੈ, ਇਹ ਜਾਣ ਲੈਣਾ ਜ਼ਰੂਰੀ ਹੈ। ਜਲੰਧਰ ਦੇ ਵਿੱਚ ਭਾਰਤ ਦੀ ਮਿਲਟਰੀ ਦਾ ਇੱਕ ਵੱਡਾ ਹਿੱਸਾ ਮੌਜੂਦ ਹੈ, ਇੱਕ ਵੱਡੀ ਕਮਾਂਡ ਮੌਜੂਦ ਹੈ, ਜਿਸ ਕਰਕੇ ਜਲੰਧਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤੁਹਾਨੂੰ ਦੱਸਦੇ ਹਾਂ ਆਖਿਰਕਾਰ ਜਲੰਧਰ ਦੇ ਵਿੱਚ ਹੈ ਕੀ ਜਿਸ ਵਾਸਤੇ ਜਲੰਧਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਦਰਅਸਲ ਜਲੰਧਰ ਦੀ ਗੱਲ ਕਰੀਏ ਤਾਂ ਭਾਰਤ ਪਾਕ ਮਸਲੇ ਦੇ ਵਿੱਚ ਬੰਬਾਰੀ ਇੱਕ ਪਾਸੇ ਜਾਰੀ ਹੈ, ਪਰ ਜਲੰਧਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਜਲੰਧਰ ਭਾਰਤੀ ਫੌਜ ਦੇ ਲੌਜਿਸਟਿਕ ਹੱਬ ਵਜੋਂ ਜਾਣਿਆ ਜਾਂਦਾ, ਇਹ ਭੁੱਲਣਾ ਨਹੀਂ ਚਾਹੀਦਾ। ਨਾਲੇ ਇਹ ਵੀ ਦੱਸ ਦਿੰਦੇ ਹਾਂ ਕਿ ਜੋ ਇਨਫੋਰਮੇਸ਼ਨ ਤੁਹਾਨੂੰ ਇੱਥੇ ਅਸੀਂ ਦੇ ਰਹੇ ਹਾਂ ਇਹ ਕੋਈ ਰਿਵੀਲ ਨਹੀਂ ਕੀਤੀ ਜਾ ਰਹੀ ਜਾਂ ਕੋਈ ਸੀਕ੍ਰੇਟ ਨਹੀਂ ਹੈ ਜਿਹੜਾ ਰਿਵੀਲ ਕੀਤਾ ਜਾ ਰਿਹਾ, ਬਲਕਿ ਇਹ ਗੂਗਲ ਦੇ ਉੱਤੇ ਆਮ ਮੌਜੂਦ ਹੈ। ਜੋ ਗੱਲਾਂ ਅਫੀਸ਼ੀਅਲ ਵੈਬਸਾਈਟਸ ਦੇ ਉੱਤੇ ਹੈਗੀਆਂ ਨੇ ਉਹੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਜਲੰਧਰ ਨੂੰ ਭਾਰਤੀ ਫੌਜ ਦੇ ਲੌਜਿਸਟਿਕ ਹਬਸ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹ ਵੀ ਦੱਸ ਦਿੰਦੇ ਹਾਂ ਕਿ ਭਾਰਤ ਦੇ ਇੱਕ ਕਮਾਂਡ ਦੀ ਇੱਕ ਡਿਵੀਜ਼ਨ ਜਿਹੜੀ ਹੈ ਉਹ ਜਲੰਧਰ ਦੇ ਵਿੱਚ ਮੌਜੂਦ ਹੈ। ਪੰਜਾਬ ਨੂੰ ਦਿੱਲੀ ਨਾਲ ਜੋੜਨ ਵਾਲਾ ਜਲੰਧਰ ਸ਼ਹਿਰ ਹੈਗਾ ਆ, ਇਹ ਭੁੱਲਣਾ ਨਹੀਂ ਚਾਹੀਦਾ। ਔਰ ਬੁੱਧੀਜੀਵੀ ਮੰਨਦੇ ਨੇ ਕਿ ਕਪੂਰਥਲਾ ਤੇ ਜਲੰਧਰ ਨੂੰ ਇਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਕਿਉਂਕਿ ਬਿਆਸ ਦਰਿਆ ਦੇ ਉੱਤੇ ਜਿਹੜਾ ਪੁਲ ਬਣਿਆ ਹੋਇਆ, ਉਹ ਪੁਲ ਅੱਗੇ ਯਾਨੀ ਕਿ ਜਲੰਧਰ ਨੂੰ ਔਰ ਜਲੰਧਰ ਤੋਂ ਬਾਅਦ ਅੱਗੇ ਪੂਰੇ ਪੰਜਾਬ ਨੂੰ ਤੇ ਉਸ ਤੋਂ ਬਾਅਦ ਹਰਿਆਣਾ ਔਰ ਦਿੱਲੀ ਔਰ ਅੱਗੇ ਪੂਰੇ ਦੇਸ਼ ਦੇ ਵਿੱਚ ਉਹ ਇੱਕ ਲਿੰਕ ਜੋੜਦਾ ਆ। ਔਰ ਬੁੱਧੀਜੀਵੀ ਇਹ ਮੰਨਦੇ ਆ ਕਿ ਬਿਆਸ ਦਰਿਆ ਦੇ ਉੱਤੇ ਬਣੇ ਪੁਲ ਨੂੰ ਤਬਾਹ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਪਾਕਿਸਤਾਨ ਕਰ ਰਿਹਾ ਹੋਵੇਗਾ, ਕਿਉਂਕਿ ਜਦੋਂ ਉਹ ਪੁਲ ਟੁੱਟ ਗਿਆ, ਜਦੋਂ ਉਹ ਉੱਪਰ ਬਣਿਆ ਹੋਇਆ ਪੁਲ ਟੁੱਟ ਗਿਆ ਤੇ ਇੱਕ ਕਨੈਕਸ਼ਨ ਜਿਹੜਾ ਉਹ ਬ੍ਰੇਕ ਡਾਊਨ ਹੋ ਜਾਊਗਾ, ਪੂਰੇ ਭਾਰਤ ਦਾ ਕਨੈਕਸ਼ਨ ਨਜ਼ਰਨ ਹਿੱਸੇ ਦੇ ਨਾਲ ਬ੍ਰੇਕ ਡਾਊਨ ਹੋ ਜਾਊਗਾ। ਇਸ ਵਾਸਤੇ ਬੁੱਧੀਜੀਵੀ ਮੰਨਦੇ ਨੇ ਕਿ ਬਿਆਸ ਦੇ ਉੱਤੇ ਬਣਿਆ ਪੁਲ ਤਬਾਹ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ। ਇਸ ਵਾਸਤੇ ਜਲੰਧਰ ਔਰ ਨਜ਼ਦੀਕ ਦੇ ਇਲਾਕਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਜਿਹੜਾ ਲਿੰਕ ਹੈ ਪੰਜਾਬ ਦੇ ਨਾਲ ਜੁੜਿਆ ਹੋਇਆ ਭਾਰਤ ਦਾ, ਉਹ ਤੋੜਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸ ਦੇ ਨਾਲ ਕੀ ਹੋਵੇਗਾ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਭਾਰਤੀ ਫੌਜ ਦੀ ਮੋਬਿਲਾਈਜੇਸ਼ਨ ਖਤਮ ਹੋ ਜਾਵੇਗੀ ਜਾਂ ਫਿਰ ਬਹੁਤ ਵੱਡਾ ਫਰਕ ਪਵੇਗਾ, ਉਸ ਤੇ ਅਸਰ ਪਏਗਾ। ਹੁਣ ਜੇ ਗੱਲ ਕਰੀਏ ਭਾਰਤੀ ਫੌਜ ਦੀ ਮੋਬਿਲਾਈਜੇਸ਼ਨ ਦੀ, ਤਾਂ ਬਿਆਸ ਦਾ ਉਹ ਪੁਲ ਬਹੁਤ ਵੱਡੀ ਅਹਿਮੀਅਤ ਰੱਖਦਾ ਆ। ਉਹ ਭਾਰਤੀ ਫੌਜ, ਪੂਰੀ ਸਮਸਤ ਭਾਰਤੀ ਫੌਜ ਦੀ ਮੋਬਿਲਾਈਜੇਸ਼ਨ ਇਹਨਾਂ ਪੁਲਾਂ ਦੇ ਉੱਤੇ ਡਿਪੈਂਡ ਕਰਦੀ ਹੈ ਨੌਰਦਰਨ ਹਿੱਸੇ ਵਾਸਤੇ। ਔਰ ਕੁਝ ਕਮਾਂਡਸ ਦਾ ਵੀ ਇਹਦੇ ਵਿੱਚ ਜ਼ਿਕਰ ਹੈ, ਉਹਨਾਂ ਕਮਾਂਡਸ ਦੀ ਇਨਫੋਰਮੇਸ਼ਨ ਦੇ ਨਾਲ ਬਿਹਤਰ ਸਮਝਿਆ ਜਾ ਸਕਦਾ, ਕਿਉਂਕਿ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਕਮਾਂਡਸ ਜਿਹੜੀਆਂ ਫੌਜਾਂ ਦੀਆਂ ਨੇ ਉਹ ਕੰਮ ਕਰਦੀਆਂ ਨੇ। ਔਰ ਪੰਜਾਬ ਕਹਿ ਲਈਏ ਜਾਂ ਚੰਡੀਗੜ੍ਹ ਕਹਿ ਲਈਏ, ਨਾਲ ਲੱਗਦਾ ਚੰਡੀਗੜ੍ਹ ਜਿਹੜਾ ਯੂਟੀ ਹੈ, ਉੱਥੇ ਵੀ ਇੱਕ ਵੱਡੀ ਕਮਾਂਡ ਫੌਜ ਦੀ ਹੈਗੀ ਹੈ ਜਿਹੜੀ ਓਵਰਆਲ ਨਾਰਦਰਨ ਹਿੱਸਾ ਭਾਰਤ ਦਾ ਕੰਟਰੋਲ ਕਰਦੀ ਹੈ। ਜਿਸ ਵਾਸਤੇ ਹੁਣ ਇਹ ਸਮਝਿਆ ਜਾ ਸਕਦਾ ਹੈ ਕਿ ਉਸ ਕਮਾਂਡ ਨੂੰ ਹਿੱਸਾ ਬਣਾਇਆ ਜਾ ਰਿਹਾ ਹੈ, ਉਸ ਕਮਾਂਡ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤਾਂ ਕਿ ਉਸ ਕਮਾਂਡ ਨੂੰ ਨਿਊਟਰਲਾਈਜ਼ ਕਰਕੇ ਤੇ ਬਾਕੀ ਸਾਰੇ ਦੇਸ਼ ਤੋਂ ਤੋੜਿਆ ਜਾਵੇ। ਇਹ ਇਹ ਵਿਚਾਰਧਾਰਾ ਹੋ ਸਕਦੀ ਹੈ। ਇਸ ਵਾਸਤੇ ਜਲੰਧਰ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਇਸ ਵਾਸਤੇ ਚੰਡੀਗੜ੍ਹ ਦੇ ਵਿੱਚ ਰੈੱਡ ਅਲਰਟਸ ਜਾਰੀ ਹੈ। ਹੁਣ ਕਮਾਂਡਸ ਦਾ ਕੁਝ ਵੇਰਵਾ ਸਮਝਦੇ ਹਾਂ। ਦਰਅਸਲ ਭਾਰਤੀ ਫੌਜ ਦੀ ਜਿਹੜੀ ਕਮਾਂਡ ਹੈ ਉਹਨਾਂ ਦੇ ਵਿੱਚੋਂ ਇੱਕ ਤਾਂ ਨਾਰਦਰਨ ਕਮਾਂਡ ਹੈ ਜੋ ਜਿਹਦਾ ਹੈੱਡਕੁਆਟਰ ਉਧਮਪੁਰ ਜੰਮੂ ਕਸ਼ਮੀਰ ਦੇ ਵਿੱਚ ਹੈ, ਤੇ ਦੂਸਰੇ ਨੰਬਰ ਤੇ ਆਉਂਦੀ ਹੈ ਵੈਸਟਰਨ ਕਮਾਂਡ, ਇਹਦਾ ਹੈੱਡਕੁਆਟਰ ਲਿਖਤੀ ਤੌਰ ਤੇ ਚੰਡੀ ਮੰਦਰ ਔਰ ਜਿਹਨੂੰ ਚੰਡੀਗੜ੍ਹ ਵੀ ਕਿਹਾ ਜਾ ਸਕਦਾ ਹੈ, ਉੱਥੇ ਮੌਜੂਦ ਹੈ। ਔਰ ਉਸ ਤੋਂ ਬਾਅਦ ਆਉਂਦੀ ਹੈ ਸਦਰਨ ਕਮਾਂਡ, ਜਿਹਦਾ ਹੈੱਡਕੁਆਟਰ ਪੁਣੇ ਦੇ ਵਿੱਚ ਹੈ। ਈਸਟਰਨ ਕਮਾਂਡ ਆਪਰੇਟ ਕਰਦੀ ਹੈ ਪੂਰੇ ਈਸਟਰਨ ਈਸਟਰਨ ਇੰਡੀਆ ਦੇ ਵਿੱਚ। ਸੈਂਟਰਲ ਕਮਾਂਡ ਲਖਨਊ ਦੇ ਵਿੱਚ ਹੈ, ਸਦਰਨ ਸਾਊਥ ਵੈਸਟਰਨ ਕਮਾਂਡ ਜਿਹੜੀ ਆ ਉਹ ਜੈਪੁਰ, ਤੇ ਜਿਹੜਾ ਮੇਨ ਟ੍ਰੇਨਿੰਗ ਕਮਾਂਡ ਹੈਗਾ ਆ ਉਹ ਸ਼ਿਮਲਾ ਆ। ਇਹਦੇ ਨਾਲ ਨਾਲ ਖਾਸ ਤੌਰ ਤੇ ਜੇ ਆਪਾਂ ਵੈਸਟਰਨ ਕਮਾਂਡ ਦੇਖੀਏ, ਉਹ ਵਾਲਾ ਏਰੀਆ ਜਿਹੜਾ ਪੰਜਾਬ ਤੇ ਹਰਿਆਣੇ ਵਾਲਾ ਏਰੀਆ ਆ ਜਾਂਦਾ ਆ, ਖਾਸ ਤੌਰ ਦੇ ਉੱਤੇ ਪੰਜਾਬ ਦਾ ਏਰੀਆ ਜਿਹੜਾ ਚੰਡੀਗੜ੍ਹ ਦੇ ਨਾਲ ਲੱਗਦਾ, ਯੂਟੀ ਦੇ ਨਾਲ ਲੱਗਦਾ। ਇਸ ਵਾਸਤੇ ਇਸ ਕਮਾਂਡ ਨੂੰ ਟਾਰਗੇਟ ਕੀਤਾ ਜਾ ਰਿਹਾ ਤਾਂ ਕਿ ਬਾਕੀ ਸਾਰੀਆਂ ਕਮਾਂਡਸ ਦੇ ਨਾਲ, ਭਾਰਤ ਵਿੱਚ ਫੌਜ ਦੀਆਂ ਜਿੰਨੀਆਂ ਕਮਾਂਡਸ ਰਹਿੰਦੀਆਂ ਨੇ ਉਹਨਾਂ ਸਾਰੀਆਂ ਦੇ ਨਾਲ ਲਿੰਕ ਟੁੱਟ ਜਾਵੇ ਔਰ ਇੱਥੇ ਤੱਕ ਭਾਰਤੀ ਫੌਜ ਨਾ ਪਹੁੰਚ ਸਕੇ। ਇਹ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਸਕਦੀ, ਜਾਰੀ ਹੋਵੇਗੀ, ਇਹ ਬੁੱਧੀਜੀਵੀ ਮੰਨਦੇ ਨੇ। ਜਲੰਧਰ ਦੀ ਅਹਿਮੀਅਤ ਸਿਰਫ ਇੰਨੀ ਨਹੀਂ ਹੈ, ਜਲੰਧਰ ਦੀ ਅਹਿਮੀਅਤ ਹੋਰ ਵੀ ਹੈ, ਉਹ ਵੀ ਜਾਣ ਲੈਣਾ ਬਹੁਤ ਜ਼ਰੂਰੀ ਹੈ। ਜਲੰਧਰ ਦੇ ਵਿੱਚ ਆਰਟਿਲਰੀ ਅਤੇ ਐਮੂਨੇਸ਼ਨਸ ਬਿਫੋਰ ਗਨਸ ਤਾਇਨਾਤ ਹੈ। ਇਹ ਇੱਕ ਵੱਡੀ ਔਰ ਅਹਿਮ ਕਮਾਂਡ ਹੈ ਜਿਹੜੀ ਇੱਥੇ ਤਾਇਨਾਤ ਹੈ, ਇੱਕ ਮੇਜਰ ਪੋਸਟ ਹੈ ਆਰਮੀ ਦੀ ਜਿਹੜੀ ਇੱਥੇ ਤਾਇਨਾਤ ਹੈ। ਤੇ ਇਸ ਦੇ ਨਾਲ ਹੀ ਗਿਆਰਾਂ ਕਾਰਪਸ ਯਾਨੀ ਕਿ ਗਿਆਰਾਂ ਕਾਰਪਸ ਜਿਹੜੇ ਨੇ ਉਹ ਉਹ ਵੀ ਇੱਥੇ ਸਿਚੁਏਟਡ ਨੇ, ਉਹ ਵੀ ਇੱਥੇ ਸਟੇਸ਼ਨਡ ਹੈਗੇ ਨੇ। ਹੁਣ ਇਹ ਕਾਰਪਸ ਕੀ ਹੁੰਦੇ, ਤੁਹਾਨੂੰ ਇਹ ਵੀ ਸਮਝਾ ਦਿੰਦੇ ਹਾਂ। ਇੱਕ ਕਮਾਂਡ ਜਿਹੜੀ ਹੁੰਦੀ ਹੈ, ਉਹਦੇ ਅਧੀਨ, ਉਹਦੇ ਅੰਤਰਗਤ ਤਿੰਨ ਕਾਰਪਸ ਹੁੰਦੇ ਨੇ। ਇੱਕ ਕਾਰਪ ਦੇ ਅਧੀਨ ਤਿੰਨ ਡਿਵੀਜ਼ਨਾਂ ਹੁੰਦੀਆਂ ਨੇ, ਇੱਕ ਡਿਵੀਜ਼ਨ ਦੇ ਅਧੀਨ ਤਿੰਨ ਬ੍ਰਿਗੇਡ ਤੇ ਇੱਕ ਬ੍ਰਿਗੇਡ ਦੇ ਅਧੀਨ ਤਿੰਨ ਰੈਜੀਮੈਂਟਾਂ ਹੁੰਦੀਆਂ ਨੇ। ਇਸ ਆਧਾਰ ਦੇ ਉੱਤੇ ਸਮਝਿਆ ਜਾ ਸਕਦਾ ਹੈ ਕਿ ਜੇ ਗਿਆਰਾਂ ਕਾਰਪਸ ਮਹਿਜ਼ ਜਲੰਧਰ ਦੇ ਵਿੱਚ ਹੀ ਹੈ ਤੇ ਜਲੰਧਰ ਕਿੰਨਾ ਜ਼ਿਆਦਾ ਇੰਟੈਂਸੀਫਾਈਡ ਜ਼ੋਨ ਹੈਗਾ ਆ ਆਰਮੀ ਪਰਪਸ ਦੇ ਵਾਸਤੇ, ਤੇ ਉਸੇ ਵਾਸਤੇ ਜਲੰਧਰ ਨੂੰ ਟਾਰਗੇਟ ਕੀਤਾ ਜਾ ਰਿਹਾ। ਬੇਸਿਕਲੀ ਜਲੰਧਰ ਨੂੰ ਟਾਰਗੇਟ ਕਰਨ ਦਾ ਇਹ ਵੀ ਇੱਕ ਵੱਡਾ ਕਾਰਨ ਹੈ, ਕਿਉਂਕਿ ਜਲੰਧਰ ਵਿੱਚ ਭਾਰਤੀ ਫੌਜ ਦੀ ਵੱਡੀ ਕਮਾਂਡ ਮੌਜੂਦ ਹੈ, ਗਿਆਰਾਂ ਕਾਰਪਸ ਇੱਥੇ ਮੌਜੂਦ ਹੈ, ਇੱਥੇ ਬਿਫੋਰ ਗਨਸ ਤਾਇਨਾਤ ਕੀਤਾ ਗਿਆ ਹੈ ਔਰ ਨਾਲੋਂ ਨਾਲ ਇੱਥੇ ਜ਼ਿਆਦਾਤਰ ਅਮਲਾ ਜਿਹੜਾ ਆ ਉਹ ਆਸ-ਪਾਸ ਯਾਨੀ ਕਪੂਰਥਲਾ ਜਾਂ ਆਦਮਪੁਰ ਵਾਲੀ ਵਾਲੀ ਸਾਈਡ ਵੀ ਜਿਹੜਾ ਉਹ ਮੌਜੂਦ ਹੈ, ਕਰਤਾਰਪੁਰ ਵਾਲੀ ਸਾਈਡ ਵੀ ਮੌਜੂਦ ਹੈ, ਸੂਰਾਨਸੀ ਵਾਲੀ ਸਾਈਡ ਵੀ ਮੌਜੂਦ ਹੈ, ਜਿਸ ਵਾਸਤੇ ਲਗਾਤਾਰ ਹਮਲਿਆਂ ਦੀਆਂ ਆਵਾਜ਼ਾਂ ਜਲੰਧਰ ਦੇ ਵਿੱਚ ਆ ਰਹੀਆਂ। ਇਹ ਅਹਿਮੀਅਤ ਜਲੰਧਰ ਦੀ ਹੈ, ਜਿਸ ਵਾਸਤੇ ਜਲੰਧਰ ਨੂੰ ਪਾਕਿਸਤਾਨ ਵੱਲੋਂ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ ਹੈ। ਜਲੰਧਰ ਦੀ ਦੀਆਂ ਹੋਰ ਖਬਰਾਂ ਲੈ ਕੇ ਵੀ ਔਰ ਆਸ-ਪਾਸ ਵੀ ਪੂਰੀਆਂ ਜਿਹੜੀਆਂ ਖਬਰਾਂ ਨੇ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਣੇ ਰਹੋ one india punjabi.